ਲੈ ਚਲੋ ਵੀਰੇ ਹੁਣ ਮੋੜ ਕੇ।
ਬੰਦੇ ਬਾਈ।
ਹਾਂ, ਮੋੜ ਲਾ, ਮੋੜ ਲਾ, ਉੱਥੇ ਬੰਦ ਪਹਿਲਾਂ ਵਾਲੀ ਜਗ੍ਹਾ ਤੇ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਜਗਜੀਤਪੁਰਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਟੌਪ ਕੁਆਲਿਟੀ ਝੋਟੀ ਸੂਣ ਵਾਲੀ ਆ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ?
ਨਾਮ ਕਾਲਾ ਜੀ।
ਪਿੰਡ ਜੀ?
ਪਿੰਡ ਜਗਜੀਤਪੁਰਾ ਬਾਈ।
ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ ਜੀ।
ਝੋਟੀ ਦੱਸੋ ਵੀਰੇ ਕਿਵੇਂ?
ਝੋਟੀ ਬਾਈ ਦੂਜਾ ਸੂਆ ਸੂਣ ਵਾਲੀ ਆ।
ਕਿੰਨੇ ਦਿਨ ਬਾਕੀ ਆ?
ਬਸ ਲੈ ਜੂ 5-4 ਦਿਨ ਬਾਈ।
5-4 ਦਿਨ?
ਹਾਂ।
ਪਿਛਲੇ ਸੂਏ ਦਾ ਦੁੱਧ ਦਾ?
ਦੁੱਧ ਬਾਈ 10 ਕਿਲੋ ਦਿੱਤਾ ਪਹਿਲਾਂ ਨੇ।
ਠੀਕ ਆ।
ਨੇ। ਹਾਂ।
ਠੀਕ ਆ। ਰੇਟ ਬਾਈ ਪਹਿਲੇ ਚ ਹੀ ਦੱਸ ਦਿਓ।
ਰੇਟ ਬਾਈ ਇਹਦਾ 1.5।
1 ਲੱਖ 5।
ਹਾਂ।
ਤੇ ਮਾਨਤਾਨ?
ਮਾਨਤਾਨ ਹੋ ਜੂ ਬਾਈ ਇਹਦੇ ਚੋਂ।
ਠੀਕ ਹੈ ਜੀ।
ਹਾਂ।
ਲੋ ਭਰਾ, ਚੰਗਾ ਕੱਦ ਬੇਟਾ, ਤੋਰ ਦੋ ਭਰਾ।
ਠੀਕ।
ਲੋ ਜੀ, ਲੇਵਾ ਕਰਮਾਂ ਵਾਲੀ ਦਾ ਥੋੜਾ ਜਿਹਾ ਫੋਨ ਤੋਂ ਡਰਦੀ ਆ। ਲੋ ਜੀ, ਚੈੱਕ ਕਰ ਸਕਦੇ ਹੋ ਥਣ ਥੁਣ। ਠੀਕ ਹੈ ਜੀ। ਲਓ ਜੀ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਲਿਆਓ ਬਸ ਤੋਰ ਕੇ ਦਿਖਾਉਣਾ ਆਪਾਂ। ਬਾਈ ਇਧਰ ਕਿਹੜਾ ਦਵਾ ਦਿਓ। ਚੱਲ ਚੱਲ ਚੱਲ। ਲੋ ਜੀ, ਥੋੜਾ ਜਿਹਾ ਕਰ ਜਾਂਦਾ ਬਸ ਕੈਮਰੇ ਤੋਂ। ਲੋ ਜੀ, ਚੈੱਕ ਕਰ ਸਕਦੇ ਭਰਾ। ਇੱਕ ਗੇੜਾ ਹੋਰ ਦਵਾ ਦਿਓ ਯਾਰ, ਕਿਉਂ ਡਰ ਗਈ ਸੀ ਨਾ ਕਿ ਇਧਰ ਨੂੰ ਦਵਾ ਦਿਓ ਬਸ ਆਈ।
ਆ ਜਾ ਪੁੱਤ।
ਚੈੱਕ ਕਰ ਸਕਦੇ ਭਰਾ ਫੇਸ ਬਿਊਟੀ। ਲੋ ਜੀ, ਲੈ ਚਲੋ ਵੀਰੇ ਹੁਣ ਮੋੜ ਕੇ।
ਬੰਦੇ ਬਾਈ।
ਹਾਂ, ਮੋੜ ਲਾ, ਮੋੜ ਲਾ, ਉੱਥੇ ਬੰਦ ਪਹਿਲਾਂ ਵਾਲੀ ਜਗ੍ਹਾ ਤੇ। ਲਓ ਜੀ। ਲੋ ਜੀ, ਰੇਟ ਬਾਈ ਨੇ ਦੱਸਤਾ, ਠੀਕ ਹੈ ਨਾ। ਪਿੰਡ ਜਗਜੀਤਪੁਰਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਵੀਡੀਓ ਦੇਖਣ ਲਈ ਸਾਰੇ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ। ਬਾਕੀ ਤੁਹਾਨੂੰ ਦਿਖਾਉਂਦੇ ਸਾਈਡਾਂ ਇੱਧਰਲੇ, ਕੋਈ ਜ਼ੂਮ ਨਹੀਂ ਕੀਤਾ, ਸਿੰਪਲ ਵੀਡੀਓ ਭਰਾ, ਠੀਕ ਹੈ ਨਾ। ਲਓ ਜੀ, ਜਿੰਨਾ ਕੱਦ ਹੈਗਾ ਜੱਜਮੈਂਟ ਬਾਈ ਦੇ ਕੱਦ ਤੋਂ ਤੁਸੀਂ ਲਾ ਸਕਦੇ ਹੋ, ਠੀਕ ਹੈ ਨਾ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.